ਬਸ ਦੋਏ।
ਇਫਕੋ ਨੈਨੋ ਯੂਰੀਆ ਹੱਲਮ ਗੱਲਮ ਬਾਈ ਸਭ ਕੁਝ ਚੱਕ ਲਿਆ ਕਾਲੇ ਨੇ।
ਕਿਆ ਕਰੀਏ, ਐਡੀ ਜੇ ਰਹਿ ਗਿਆ, ਹੋਰ ਬਾਹਰ ਤਾਂ ਰਹੀ ਨਹੀਂ।
ਇਕੱਠੇ ਬਾਈ 100 ਸਾਲ ਲਈ ਲੱਦੀ ਫਿਰ ਟਰਾਲੀ ਦੇਖ ਲਓ। ਆਹ ਦੇਖ, ਸਾਨੂੰ ਬਾਈ ਸਾਈਕਲ ਨਹੀਂ ਮਿਲਦੇ, 100 ਸਾਲ ਨਹੀਂ ਫਿਰਦਾ।
ਝੂਠ ਬੋਲਦਾ। 100 ਜਿੰਨੇ ਵੀ ਟਰੈਕਟਰ ਖੜੇ ਉਹਨਾਂ ਪਰ ਨਹੀਂ ਹੋਗਾ ਸਾਰਾ ਹੀ।
ਐਨਾ ਤਾਂ ਹੋਊਗਾ। ਨਹੀਂ ਹੈ ਨਹੀਂ ਬਾਈ।
ਨਹੀਂ ਹੈ।
ਥੈਲਾ ਚੱਕਣਾ ਸੌਖਾ, ਖੜਾਉਣਾ ਬਹੁਤ ਔਖਾ, ਜੀਭ ਨਿਕਲ ਜਾਂਦੀ ਮੈਨੂੰ।
ਖਾਲੀ ਕਰਨਾ ਔਖਾ ਕਿਆ ਇਹ?
ਚੱਕਣੇ ਸੌਖੇ ਆ, ਉੱਥੇ ਕੰਮ ਕਿਹੜਾ ਹੋ ਜਾਂਦਾ। ਪਹਿਲਾਂ ਇੱਧਰ ਦੇ ਬਹਿਣਾ ਪੈਂਦਾ, ਉੱਧਰ ਜਾ ਕੇ ਫਾਟ ਲਾ ਕੇ ਫੇਰ ਬਹਿਣਾ ਪੈਂਦਾ।
ਤਸੱਲੀ ਕਰ ਲੈ ਬਾਈ ਇੱਕ ਵਾਰ, ਇੱਕ ਵਾਰ ਹੱਥ 'ਚ ਮਾਰ ਲਾ ਮਾਰ। ਲੋ ਬਾਈ, ਅੱਜ ਸਵੇਰੇ ਅੱਧਾ ਮਿੰਟ ਵਾਲੇ ਫਿਰਦਾ ਤਾ।
ਜਾਂਦੀ ਗਰਮੀ ਭਾਈ, ਹੁਣ ਆਲੇ ਦੁਆਲੇ ਰੇ ਖਤਮ ਹੋ ਗਿਆ ਪ੍ਰਾਈਵੇਟ ਤੇ ਸੁਸਾਇਟੀ ਪਰ ਜ਼ੋਰ ਪੈ ਗਿਆ ਹੁਣ ਹੈ।
ਪ੍ਰਾਈਵੇਟ ਮੁੱਕ ਗਿਆ। ਉਰੇ ਮਿਲਦਾ ਬਾਈ।
ਰਾਤ ਦੇ ਸੁੱਤੇ ਲੇਟ ਹੋਏ, ਲੇਟ ਉੱਠ ਕੇ ਆਏ ਆ।
ਰਾਤ ਦੇ Punjab ਨੇ ਬਾਈ ਖੁਸ਼ ਕਰੇ ਪਏ ਕਾਲੇ।
ਤੋਰ ਤੇ ਪਏ ਤੇ ਘੋੜੇ ਵੇਚ ਗਏ ਹੈ।
5, 6, 7।
ਨਹੀਂ, ਰਾਤ ਖੁਸ਼ੀ ਨਹੀਂ ਰਹੀ ਵੈਸੇ। ਨਹੀਂ, ਸਾਰੀ ਰਾਤ ਸੋਚੀ ਜਾਣਾ ਤਾਂ।
ਆ ਰੇੜਾ ਕਿਹਦਾ? ਆ ਰੇੜਾ ਕਿਹਦਾ?
ਸਾਡਾ ਬਾਈ।
ਟਾਇਰ ਨਵੇਂ ਪਵਾ ਦੇ ਹੈ, ਰਿਮ ਟਾਇਰ।
ਪੌਣੇ ਪਿੰਡ ਤੇ 8-10 ਬਣਾਤਾ ਟਾਇਰ ਦਾ, ਰਿਮ ਦਾ।
ਕਿਵੇਂ?
ਰੇਤਾ ਲਿਆ ਦਾ।
ਅੱਛਾ।
ਉਹ ਜ਼ਿਆਦਾ ਪਾ ਲਿਆ।
ਪਤਾ ਲੱਗੀ
ਹਾਂ
8-10 ਬਣਾਤਾ।
ਹਾਂ, ਠੀਕ ਹੈ।
ਮੈਂ ਮੂੰਹ ਮੁੜ ਕੇ ਫਿਰ ਨਵਾਂ ਨਵਾਂ ਹੀ ਪਿਆ ਰਿਮ ਵੀ ਪਿਆ, ਟਾਇਰ ਵੀ ਪਿਆ।
ਦੋਹੇ ਸਾਈਡ ਉਧਰ।
ਇੱਕ ਇੱਕ ਇੱਧਰ ਲਾ।
ਠੀਕ ਆ ਟਾਇਰ ਨਵਾਂ ਫੁੱਟ ਗਿਆ ਚੱਲ, ਨਵਾਂ ਟਾਇਰ।
ਹਾਂ, ਵਜਨ ਜ਼ਿਆਦਾ ਪਾ ਲਿਆ ਕਹਿੰਦੇ।
ਵਜਨ ਆਏ ਵੀ ਤਾਂ ਹੁਣ ਵਜਨ ਜ਼ਿਆਦਾ ਹੀ ਆ ਹੁਣ ਆਹ।
ਨਹੀਂ, ਇੰਨਾ ਵਜਨ ਨਹੀਂ ਹੈਗਾ ਇਹ।
ਹਾਂ,
ਰੇਤੇ ਦਾ ਵਜਨ ਠੋਸ ਹੁੰਦਾ ਦੂਆ।
ਉਹ ਵਜਨ ਦਾ ਫਰਕ ਹੁੰਦਾ ਠੋਸ।
ਉਹ ਪੁਰਾਣਾ ਫੁੱਟਿਆ ਨਹੀਂ ਹੈਗਾ।
ਹਾਂ, ਨਵਾਂ ਉੱਠ ਗਿਆ।
ਨਵਾਂ।
ਇਹਦਾ ਕਿੰਨਾ ਹੋਇਆ ਯਾਰ? 40 ਕਿਲੋ, 50 ਕਿਲੋ ਟੋਟਲ ਆਦਾ ਉਹ।
ਹਾਂ,
ਰੇਮਨ ਤੂੰ ਰੇਮਨ ਨਵਾਂ ਲਿਆਂਦਾ।
ਮੈਂ ਤਾਂ ਕਿਤੇ ਦੋਹੇ ਜੋੜੇ ਹੀ ਪਵਾ ਦੇ ਮੈਂ ਤਾਂ।
ਨਾ ਨਾ ਨਾ, ਉਹ ਪੁਰਾਣਾ ਫੁੱਟਿਆ ਨਹੀਂ, ਨਵਾਂ ਫੁੱਟ।
ਮੈਂ ਤਾਂ ਇਹਦੇ ਪਾਰਟੀ ਲੈਣੇ ਨੂੰ ਖੜਦਾ, ਮੈਂ ਟਾਇਰ ਪਵਾ ਦੇ ਨਵੇਂ ਗੱਡੀ ਨੂੰ।
ਟਾਇਰ ਮੇਰੇ ਪਾਰਟੀ ਡਬਲ ਹੋਈ ਹੋਈ ਆ ਦੋ ਵਾਰ।
ਹਾਂ।
ਆ ਹੁਣ ਲੱਗਣੇ ਫੁੱਲ ਤੇ।
ਨਹੀਂ ਨਹੀਂ।
ਪਵਾ ਦੀ ਮੀਂਹ ਫਿਰ ਅੱਜ।
ਪਵਾ ਦੋ, ਤੁਹਾਡੇ ਕਹੇ ਤੇ ਨਹੀਂ ਪੈਣਾ ਇਹ।
ਚੱਲ ਐਂ ਕਰੀ ਫਿਰ, ਐਂ ਕਰੀ ਫਿਰ, ਰਾਤੋਂ ਰਾਤ ਕੰਮ ਜਾ ਹੋ ਲੈਣਾ।
ਸਾਧੂ ਸੰਤ ਪਵਾ ਸਕਦੇ ਆ ਕੋਈ। ਹਾਂ,
ਸਵੇਰ ਨੂੰ ਉੱਠ ਕੇ ਮੀਂਹ ਪਿਆ ਹੋਵੇ।
ਕਰਾ ਦੇ ਬਾਈ, ਹੋਰ ਕੀ ਚਾਹੀਦਾ?
ਹੋਰ ਕਾ ਚਾਹੀਦਾ, ਠੰਡ ਢੇਰ ਹੋ ਜਾਵੇ।
ਦੱਸਿਆ ਮੀਂਹ।
ਅੱਛਾ,
ਗਰਮੀ ਨਾਲ ਬਿਮਾਰੀਆਂ ਵੀ ਵੱਧਦੀਆਂ ਬਾਈ।
ਬਿਮਾਰੀਆਂ ਗੰਨੇ ਹੁਣ ਮੈਂ ਅੱਜ ਗਿਆ, ਸਾਈਡਾਂ ਕੁੱਟਦੇ ਆ ਗੰਨੇ ਦੀਆਂ, ਕਟਾਈ ਕੋਹਲੀ ਦਾ ਵੀ ਸਾਈਡਾਂ ਲਾਲ ਲਾਲ ਕਰਦੀ ਏ। ਉੱਥੇ ਸਾਲੀ ਦੇਖਿਆ ਮੈਂ ਕੀੜੀ ਪਈ ਵੀ ਆ ਗੰਨੇ ਨੂੰ 85 ਨੂੰ।
ਬੰਦਿਆਂ ਨੂੰ ਵੀ ਬਿਮਾਰੀਆਂ ਵੱਧਦੀਆਂ।
ਦੂਆ ਠੀਕ ਹੈ, 85 ਗੰਨੇ ਨੂੰ ਕੀੜੀ ਪਈ ਵੀ ਆ। ਜਾਂ ਮੈਂ ਪੂਰੀ ਗੋਭ ਖੋਲੀ ਆਏ, ਸਾਲੀ ਵਿੱਤੇ ਨਿਕਲੀ ਨਾ ਠੇ ਨਿਕਲੀ। ਹੁਣ ਉਹਨੇ ਰਾਤ ਨੂੰ ਨਿਕਲਣਾ, ਪਾਣੀ ਪੀਣਾ ਉਸ ਪੈਂਦੀ ਹੈ। ਹੁਣ ਰਾਤ ਰਾਤ ਸਿੱਟ ਦੇਣੀ, ਸਵੇਰੇ ਨੂੰ ਡਾਂਸ ਕਰਦੀ ਕੋਈ ਥੋੜੀ ਸੁੱਤੀ ਪਈ ਹੋਊ ਸਵੇਰੇ ਨੂੰ।
ਸਾਹਿਬਜੋਤ ਵਾਲਾ ਕੰਮ ਉਹ ਵੀ ਸਪਰੇਅ ਰਾਤ ਨੂੰ ਕਰਦਾ ਏ।
ਰਾਤ ਨੂੰ ਮੀਂਹ ਪੈ ਜਾਣਾ ਸ਼ਾਮ ਨੂੰ, ਸ਼ਾਮ ਨੂੰ ਮੀਂਹ ਪਾ ਲੈਣਾ।
ਹੈ ਤਾਂ ਕਿ ਪੈ ਜਵੇ ਇਹ ਤਾਂ।
ਐਂਟੀਡੋਟ ਜਦੇ ਜਿਹੜਾ ਤੈਂ ਐਂਟੀਡੋਟ ਦੇਣਾ ਜਦੇ ਮੀਂਹ ਨਾਲ।
ਹੈ
ਇਹਦਾ ਨਾਲ ਦੀ ਨਾਲ ਕੰਮ ਕਰ ਦਿੰਦੀ ਹੋਣੀ ਬਾਈ।
ਕੀੜੀ ਦੀ ਫੇਰ ਕੀੜੀ ਫੇਰ ਜਿਉਂਦੀ ਹੁੰਦੀ।
ਇਹ ਤਾਂ ਜਦੇ ਕਰਦੇ ਨੇ ਤਾਂ ਇਹਨੇ ਤਾਂ ਘੰਟਾ ਇਹਨੇ ਹੁਣ ਬਾਹਰ ਨਿਕਲਣ ਲੱਗਣਾ ਸ਼ਾਮ ਨੂੰ।
ਬਾਈ ਕਿਹੜੇ ਹੱਡੀ ਹੈ ਕੀੜੀ ਚ?
ਸਾਲੀ ਹੈ ਵੀ ਮੋਟੀ ਐ ਨਾ, ਅੱਗ ਪੀਲੇ ਹੋਣ ਲੱਗ ਗਏ। ਮੈਂ ਜਦੇ ਫਿਰ ਅੱਗ ਫੋਲ ਕੇ ਦੇਖਿਆ, ਮੈਂ ਵਜਾ, ਮੈਂ ਵਜਾ
ਹੱਡੀ ਵਾਲੀ ਆ। ਆਹ ਕੀੜੀ ਹੱਡੀ ਵਾਲੀ ਕੀੜੀ ਆ।
ਕੀੜੀ ਸਾਲੀ ਹੱਡੀ ਵਾਲੀ ਕਿੱਥੇ ਹੋਣੀ ਤੇ ਮੈਂ ਕੀੜੀ ਸਾਲੀ।
ਦੇਖ ਜੇ ਹੱਡੀ ਵਾਲੀ ਆ ਫਿਰ ਫੜ ਲੈਂਦੇ ਆ।
ਹਾਂ
ਬਾਈ ਪਾਣੀ ਕਰ ਲਾਇਆ ਅੱਜ ਲਾਇਆ ਪਨੀਰੀ ਨੂੰ?
ਕਾਹਨੂੰ ਪਨੀਰ ਨੂੰ ਨਾ ਸਵੇਰੋਂ ਲਾਇਆ ਤਾਂ ਮੈਂ ਕੱਢਣਾ ਭੁੱਲ ਗਿਆ, ਹੁਣ ਕੱਢਿਆ ਦੁਪਹਿਰੇ।
ਅਸੀਂ ਵੀ, ਮੈਂ ਵੀ ਲਾਉਣ ਲੱਗਿਆ ਹੁਣ।
ਲਾ ਦੇ ਲਾ।
ਪਨੀਰੀ ਕੰਡੇ ਜੇ ਬਣੀ ਹੈਗੀ ਹਲੇ ਤੱਕ ਮੇਰੇ ਵਾਲੀ।
ਕਿਹੜੀ ਤੇ ਹੋਊਗੀ ਹੁਣ ਤਾਂ ਬੀਜੀ, ਤੁਸੀਂ ਤਾਂ ਕਹਿੰਦੇ 2 ਦਿਨ ਬਾਅਦ ਲਾਉਣ ਜੋਗੀ ਹੋ ਜਵੇ।
ਨਹੀਂ, ਕਿੰਨੇ ਦਿਨ ਹੋ ਗਏ?
ਲੈ ਕੈ ਦਿਨ ਹੋ ਗਏ ਮੇਰੇ ਨਾਲ, ਮੇਰੇ ਤੇ ਬਾਅਦ ਬੀਜੀ ਤੁਸੀਂ ਆਉਂਦੇ, ਇਹਦੇ ਨਾਲ ਬੀਜੀ ਐ ਤੇ ਇਹਦੇ ਨਾਲ ਬੀਜੀ ਤੁਸੀਂ, ਇਹਦੇ ਇੱਕ ਦਿਨ ਬਾਅਦ ਹੈ ਬਾਬਾ ਕੱਲ
ਹਾਂ, ਇੱਕ ਦਿਨ ਬਾਅਦ, ਹਾਂ, ਇੱਕ ਦਿਨ ਬਾਅਦ। ਇਹ ਤੇ ਇੱਕ ਦਿਨ ਬਾਅਦ ਮੈਂ।
ਫੇਰ
ਨੂੰ ਇਹੀ ਹੋ ਜਾਣੇ ਉਹਨੇ ਫਿਰ ਬਈ ਠੀਕ ਹੈ।
ਠੀਕ ਹੈ, ਪਾਣੀ ਲਾ ਦੀ ਬਾਈ ਹੁਣ।
ਠੀਕ ਆ, ਪਾਣੀ ਲਾਈ ਆ, ਪਾਣੀ ਕੱਢੀ ਆ ਬਸ।
ਹੁਣ ਤਾਂ ਲਾ ਦੀ ਪਾਣੀ।
ਪਾਣੀ ਲਾ ਦੇ, ਲਾ ਕੇ ਕੱਢ ਦੋ, ਖੜਨਾ ਦਿਓ ਪਾਣੀ।
ਉਹ ਫੇਰ ਕੰਮ ਫੇਰ ਵੱਧ ਹੀ ਨਹੀਂ ਹੈਗੀ ਹੈ।
ਪਾਣੀ ਥੋੜਾ ਜਿਹਾ ਹਟ ਕੇ ਲਾਈ ਮੈਂ ਕਹਿੰਦਾ, ਠੰਡਾ ਹੋਇਆ ਪਾਣੀ ਲਾਈ।
ਹਾਂ ਫਿਰ ਦੱਬਦੀ ਉਹਨੇ ਦੇਖਿਆ ਸਾਹਿਬ ਉਹਨੇ ਕਹੇ ਦੇ ਫੇਰੀ ਵੀ ਪਨੀਰੀ ਦੀ ਫੂਕ ਦਿੱਤੀ।
ਹਾਂ, ਫਿਰ ਉਹ ਧੁੱਪਾਂ 'ਚ ਪਾਣੀ ਲਾਉਂਦੇ ਆ, ਧੁੱਪਾਂ ਤੋਂ ਗੁਣਾ ਦੋ ਹੋ ਜਾਂਦੀ, ਫਿਰ ਉੱਪਰ ਹੀ ਪੈਂਦੀ, ਹੇਠਾਂ ਦੀ ਪੈਂਦੀ ਆ,
ਹੋਰ ਅਸਾੜੇ ਆਹ ਅੱਜ ਬਾਜੀ ਜੀ ਹੋ ਗਈ,
ਇੱਕ ਤੋਈ ਵੀ ਬਰੀਕ ਹੁੰਦੀ ਆ ਬਾਈ, ਫੂਕ ਹੋ ਜਾਂਦੀ ਹੈ।
ਫੂਕਦੀ ਆ
ਲੇਕਿਨ ਉਹ ਬੜੀ ਹਲੇ ਝੱਲ ਲੈਂਦੀ ਮਾੜੀ ਜੀ।
ਫੂਕਦਿਆ ਪਾਣੀ ਗਰਮ ਹੋ ਜਾਂਦਾ ਯਾਰ।
ਉਹ। ਤਾਂ ਹੀ ਕਹਿੰਦੇ ਜਾਂ ਸਵੇਰ ਨੂੰ ਪਾਣੀ ਲਾ ਜਾਂ ਰਾਤ ਨੂੰ ਲਾ ਇਹਨੂੰ।
ਉਹ ਇਹਨੂੰ ਨਾ 5-7 ਦਿਨ ਜਾਥੇ ਐ ਨਹੀਂ ਪਨੀਰੀ ਹੁੰਦੀ ਨਹੀਂ, ਇਹਦਾ ਜਿਹੜਾ ਨਿਆਣਾ ਪਾਲਣਾ ਪੈਂਦਾ, ਐ ਪਨੀਰੀ ਪਾਲਣੀ ਪੈਂਦੀ ਹੈ, ਸਮਝਿਆ ਗੱਲ?
ਹੂੰ ਹਾਂ, ਉਹ ਤਾਂ ਹੈਗਾ ਹੀ।
ਹੁਣ ਜੇ ਹੁਣ ਤੂੰ ਭਰ ਕੇ ਆ ਗਿਆ ਧੁੱਪਾਂ ਮਾ, ਸਾਰੀ ਉਹ ਫੂਕਤੀ ਜਾਵੇ, ਉਹਦੀ ਦੇਖ ਲਈ ਸਾਰੀ ਉਹ ਫੂਕ ਹੋ ਗਈ ਸਾਲੀ, ਜਿੱਦਾਂ ਕੋਈ ਸਪਰੇਅ ਕਰਕੇ ਆਉਂਦਾ ਕਿ ਹੋ ਗਈ।
ਉਹ ਤਾਂ ਹੋਣੀ ਓ ਯਾਰ, ਦੁੱਗਣੀ ਹੀਟ ਹੋ ਜਾਂਦੀ ਆ।
ਇਹਦਾ ਬਾਈ ਬਹੁਤ ਦੇਖ ਰੇਖ ਮੰਗਦੀ ਹੈ।
ਫੇਰ ਇਹਦਾ ਪਾਣੀ ਟਾਈਮ ਨਾਲ ਲਾਓ, ਠੰਡੇ ਹੋਏ ਪਾਓ, ਧੁੱਪਾਂ ਮਾ ਕੱਢ ਦੋ, ਤਾਂ ਗੱਲ ਬਣਦੀ ਹੈ
ਸ਼ਾਮ ਨੂੰ ਯਾਰ, ਰਾਤ ਨੂੰ ਪਾਣੀ ਲਾ, ਸਵੇਰੇ ਕੱਢ ਦੇ,
ਰਾਤ ਦਾ ਕੰਮ ਹੈ ਇਹਦਾ ਯਾਰ।
ਬਸ।
ਬਸ ਗੱਲ ਮੁੱਕ ਗਈ।
ਹੋਰ ਸਵੇਰੇ ਲਾ ਦੇ, ਫੇਰ ਆਪਣਾ ਦੁਪਹਿਰ ਨੂੰ 12-11 ਵਜੇ ਕੱਢ ਦੇ।
ਨਹੀਂ ਸਵੇਰੇ ਫਿਰ ਜਦੇ ਕੱਢ ਆਪਣਾ ਘੰਟੇ ਤੋਂ ਘੰਟੇ ਬਾਅਦ, ਹਾਂ ਦੁਪਹਿਰੇ ਧੁੱਪਾਂ ਕੱਢ ਦੇ, ਕੱਢ ਦੇ।
ਜੇ ਰਾਤ ਨੂੰ ਲਾਉਣਾ ਹੈ ਤਾਂ ਰਾਤ ਨੂੰ ਖੜ ਲੈਣ ਦੇ, ਦਿਨ ਮਾ ਕੱਢ ਦੇ।
ਹਾਂ ਦੇ ਸਵੇਰੇ ਕੱਢ। ਰਾਤ ਵਾਲਾ ਕੰਮ ਵਧੀਆ ਅੱਛੇ, ਠੰਡਾ ਰਹਿੰਦਾ, ਰਾਤ ਨੂੰ ਲੋਟਣ ਦਾ ਕੰਮ।
ਰਾਤ ਨੂੰ ਆਏ ਆ ਫਿਰ ਠੰਡਾ ਰਹਿੰਦਾ ਪਾਣੀ। ਜਿਹੜਾ ਆਪਾਂ ਲਾਉਂਦੇ ਦਿਨ ਮਾ ਪਾਣੀ, ਇਹ ਸਾਲੀ ਧੁੱਪ ਮਾ ਫਿਰ ਰੇਹ ਜਿਹੜੀ ਉਹ ਹਰਿਆਈ ਬਣ ਗਈ ਆ ਉਹਦੇ, ਉਹ ਫਿਰ ਪਨੀਰੀ ਦੱਬਦੀ ਆ।
ਉਹ ਹੈ ਫਰਕ ਹੈ, ਦੱਬਦੀ ਹੈ।
ਇਹ ਰਾਤ ਨੂੰ ਹਰਿਆਈ ਨਹੀਂ ਬਣਨੀ, ਸਵੇਰੇ ਕੱਢ ਦੇ।
ਉਹ ਹੁਣ ਤਾਂ ਯਾਰ ਬਾਈ ਲਾਈਟ ਵੀ ਨਹੀਂ ਭੱਜਦੀ, ਜਿਹੜੇ ਮਰਜ਼ੀ ਟਾਈਮ ਲਾ ਦੋ। ਹੁਣ ਉਹ 24 ਘੰਟੇ ਵਾਲੀ ਕੰਮ ਹੋਇਆ ਪਿਆ ਹੈ।
ਹਾਂ
ਸ਼ਾਮ ਦਾ ਟਾਈਮ ਸਾਨੂੰ ਵਧੀਆ ਲਾਉਣ ਦਾ।
ਅੱਗੇ ਹੁੰਦਾ ਤਾਂ ਵੀ ਚੱਲ ਲਾਈਟ ਭੱਜ ਗਈ ਵੀ ਲਾਉਣਾ ਹੀ ਲਾਉਣਾ ਹੈ,
ਮੈਨੂੰ ਕਹਿੰਦਾ ਸਪਰੇਅ ਕਰਿਆ, ਮੈਂ ਕਿਹਾ ਆਪ ਬਿਮਾਰੀ ਪੈ ਗਈ, ਡਾਕਟਰ ਨੂੰ ਕਿਹਾ ਮੈਂ ਹਸਬੀਰ ਨੂੰ, ਕਹਿੰਦਾ ਵੀ ਪੰਪ ਚੱਕ ਢੂਈ, ਫਿਰ ਚਕਾਤਾ ਪੰਪ, ਠੰਡੇ ਹੋਏ ਹੁਣ।
ਹੂੰ
ਮੈਂ ਲਾਇਆ ਹੁੰਦਾ ਪੰਜ ਪੰਪ, ਮੈਂ ਠੀਕ ਨਹੀਂ ਗੱਲ, ਪੰਜ ਆਰਾਮ ਨਾਲ ਲਾ ਲੈਣੇ, ਪੰਜ ਨੂੰ ਗਿਆ ਪੰਜੇ ਪੰਪ ਲਾਉਣੇ ਆ, 5 6 ਹੈ।
ਲੱਗ ਜਾਂਦਾ। ਹੁਣ ਤਾਂ ਬਾਈ ਮੇਰੇ ਜਿੱਡਾ ਗੰਨਾ ਹੋ ਗਿਆ ਹੋਣਾ, ਐਡਾ ਐਡਾ ਹੋ ਗਿਆ ਹੋਣਾ ਗੰਨਾ।
ਜਾਂ ਉੱਪਰ ਦੇ ਨਾਲੋਂ
ਹਾਂ
ਲੈ ਤੂੰ ਤਾਂ ਦਿਖਦਾ ਵੀ ਨੀ ਗੰਨੇ 'ਚ।
ਤੂੰ ਤਾਂ ਦੁਖਿਆ ਨਹੀਂ।
ਜਿਹੜਾ ਇਹ ਗੰਨਾ ਜਿਹੜਾ ਸਪਰੇਅ
6 ਫੁੱਟ ਉੱਪਰ ਚਲੇ ਗਿਆ,
ਹਾਂ।
ਕਰਨੀ ਹੈ, ਇਹ 85 ਦਾ ਕੱਦ ਹੌਲੀ ਹੌਲੀ ਹੁੰਦਾ, ਇਹ ਇਹਨਾਂ ਨਾ ਛੋਟਾ ਹੈ।
ਅੱਛਾ, ਦੂਆ ਬਾਦਾ।
ਦੂਆ ਦਾ ਤੇਰਾ ਦਿਖਣਾ ਹੀ ਨਹੀਂ ਗੰਨੇ 'ਚ,
ਹੂੰ ਹੂੰ
6.5 7 ਫੁੱਟ ਦਾ ਗੇੜ ਚਲੇ ਗਿਆ ਹੁਣ ਤਾਂ,
ਦੂਆ ਦਾ ਜਿਹੜਾ
ਹੈਂ
6.5 7 ਫੁੱਟ।
ਹੱਥ ਵੀ ਤੋਂ ਉੱਪਰ ਹੈ। ਜੇ ਰੇਹ ਸਿੱਟਦਾ ਤਾਂ ਸਿੱਟਦਾ ਉੱਪਰ ਨੂੰ।
ਓ ਹੋ ਹੋ ਹੋ, ਹੁਣ ਤਾਂ ਉੱਪਰ ਨੂੰ ਮਾਰਨੀ ਪੈਂਦੀ।
ਇੱਕ ਫਾਂਟ ਦਾ ਬੱਸ ਕਰਾਤੀ ਉਹਦੀ,
ਹੂੰ
ਇੱਕ ਫਾਂਟ ਨੇ ਪਿਛਲੀ ਨੇ ਸਾਲੀ ਹੈ ਵੀ ਲੰਬੀ ਤੀ
ਵੱਧ ਗਿਆ ਲੰਬੀ। ਹੁਣ ਆ ਮੱਕੀ ਵਿੱਚੇ ਵਾਹੁਣੀ ਕਿ ਵੱਢ?
ਨਾ ਤਾਂ ਬੰਦਾ ਬਾਹਰ ਨਿਕਲੀ ਕਹਿੰਦਾ ਲੈ ਤੂੰ ਦੇਖੀ, ਤੂੰ ਦੇਖਦਾ ਜਾਈਂ ਮੇਰਾ ਬਾਹਮਣੀ ਅੱਛਾ ਮਹੀਨੇ ਨੂੰ ਤਾਂ ਲਾਉਣੇ ਆ,
ਹਾਂ, ਕਿੱਡੀ ਗੱਲ ਆ।
ਮੱਕੀ ਦਾ ਬਹੁਤ ਟਾਈਮ ਆ,
ਇਹਦੀ ਪਨੀਰੀ ਆ ਕੱਲ ਨੂੰ ਪਰਸੋਂ ਨੂੰ ਬੀਜਣੀ ਆ, ਜਾਂ ਮੈਂ ਇੱਕ ਮਹੀਨੇ ਲਾਉਣੇ ਜਾਂ ਹਾਂ
26।
ਇਹ ਹੈਗਾ ਟਾਈਮ ਬਹੁਤ ਆ।
ਇਹ ਮਹੀਨੇ ਦਾ ਸਾਲੀ ਮੱਕੀ ਤੂੰ ਦੇਖੀ ਕਹੀ ਹੋ ਜਾਣੀ।
ਹੂੰ ਲੈ ਭਾਈ ਵਰਿੰਦਰ ਆ ਗਿਆ।
ਹਾਂ ਠੀਕ ਨਹੀਂ? ਗਰਮੀ ਬਹੁਤ ਹੈ। ਹੱਸ ਵੀ ਗਿਆ ਪਿਆ ਹੁਣ ਉੱਥੇ। ਪ੍ਰਧਾਨ ਦਾ ਕਰ ਗਿਆ ਉੱਥੇ ਕਰਾ 4 ਕਿੱਲੇ 5 ਉੱਥੇ ਗਿਆ ਹੋਇਆ ਕਮਾਲਪੁਰ ਕਰਨ ਹੁਣ।
ਕਰਾ।
ਕਹਿੰਦਾ ਲਾਇਆ ਮਰਾਦ ਦੇ ਲਾਉਂਦਾ ਵਾ
ਵੈਸੇ ਬਾਈ ਇਹ ਕੀ ਕਰਾ ਬਹੁਤ ਚੱਲਿਆ।
ਹੈ, ਕਰਾ ਦਾ ਕੰਮ ਤਾਂ ਹੈਗਾ ਬਹੁਤ।
ਕੰਮ ਬਹੁਤ ਆ ਕਰਾ ਦਾ।
ਕੰਮ ਤਾਂ ਜਵਾਬ ਦਿੱਤਾ ਬਾਈ ਖਾਸਾ ਨੂੰ, ਨਹੀਂ
ਕੰਮ ਤਾਂ ਬਹੁਤ ਹੈ ਹੁਣ।
ਤਕਰੀਬਨ ਬਾਈ 80% ਖੇਤ ਪੱਧਰੇ ਹੋ ਗਏ ਲੋਕਾਂ ਦੇ ਹੁਣ।
ਬੰਦਾ ਨਹੀਂ ਨਾ ਮਿਲਦਾ ਨਾਲ ਇੱਕ।
ਟਾਈਮ ਲੱਗਦਾ ਘੰਟਾ ਘੰਟਾ ਹੀ ਘਮਾਉਣੇ,
ਹਾਂ
ਲਗਭਗ ਸਾਰੇ ਕਰਾਉਂਦੇ ਆ।
ਤੂੰ ਜਿੰਨਾ ਮਰਜ਼ੀ ਘਮਾਈ ਆ, ਘੰਟਾ ਇੱਕ ਲੱਗਦਾ, ਪੌਣਾ ਘੰਟਾ ਘੰਟਾ
ਹਾਂ, ਬੰਦਾ ਯਾਰ ਹਰੇਕ ਸਾਲ ਕਰਾਈ ਜਾਵੇ, ਘੰਟਾ ਵੀ ਨਾ ਲੱਗੇ
ਹੋਰ
ਹਾਂ, ਫੇਰ ਘਾਟਾ ਲੱਗੇ।
ਕਿ ਨਹੀਂ? ਜਿਹਨੇ ਕਰਾਉਣੀ 5-7 ਸਾਲ
ਘੰਟਾ ਨੀ ਲੱਗਦਾ।
40 ਕੁ ਮਿੰਟ ਰਾਤ ਦੇ ਰੋਜ਼
ਬਾਅਦ ਆ ਵੀ ਮਾੜਾ ਮੋਟਾ ਖੇਤ
40 50 ਇੱਥੇ ਲੱਗਦੇ ਆ, ਘੰਟਾ ਰੱਖ ਲੈ ਬਸ, ਘੰਟਾ ਹੱਦ ਆ ਜਾਣੀ ਯਾਰ।
ਹਰੇਕ ਸਾਲ ਜੇ ਤੂੰ ਹਰੇਕ ਸਾਲ ਕਰਾਉਂਦਾ, ਜੇ ਤੂੰ ਜੇ ਖੇਤ ਜ਼ਿਆਦਾ
ਘੰਟਾ ਬਾਈ ਰੁਕਦਾ ਵੀ ਨਹੀਂ ਹੈਗਾ ਬੰਦੇ ਨੂੰ।
ਖੇਤ ਜ਼ਿਆਦਾ ਖਰਾਬ ਫੇਰ ਔਖਾ ਹੁੰਦਾ ਭਾਈ।
ਹੋਰ ਜੇ ਜ਼ਿਆਦਾ ਖਰਾਬ ਆ ਫਿਰ ਹੁਣ ਫੇਰ ਤਾਂ ਟਾਈਮ ਲੱਗਣਾ ਹੀ ਆ।
ਹਾਂ, ਜੇ ਮਿੱਟੀ ਖਿੱਚ ਕੇ ਲੈ ਕੇ ਜਾਣੀ ਹੈ।
ਆਏ ਤਾਂ ਹੁਣ ਪ੍ਰਧਾਨ ਦੇ ਪਲਟਾਵੇਂ ਹੋਏ ਵੇ ਤੇ, ਪਲਟਾਵੇਂ ਹੋਏ ਤੇ 4 ਕਿੱਲਿਆਂ ਨੂੰ 4 ਘੰਟੇ 5 ਘੰਟੇ ਲੱਗੇ ਆ 4 ਕਿੱਲਿਆਂ ਨੂੰ।
ਹਾਂ ਹਾਂ ਹਾਂ, ਫਿਰ ਵੀ ਟਾਈਮ ਜਾਇਜ਼ ਕੇ ਹੋ ਗਿਆ।
ਬਹੁਤ ਜ਼ਿਆਦਾ।
ਪੰਜ ਪਲਟਾਵੇਂ ਹੋਏ ਵੇ, ਸਾਈਡਾਂ ਨੀਵਾਂ ਪਈਆਂ ਦੀਆਂ।
ਇੱਕ ਉਹਨੇ ਕੋਈ ਕਾਈ ਭਰੀ, ਨੀਵਾਂ ਬਹੁਤ ਹੋਇਆ ਪਤਾ, ਉੱਚਾ ਨੀਵਾਂ ਖੇਤ।
ਹਾਂ, ਸਾਈਡਾਂ ਨੀਵਾਂ ਦੀਆਂ ਬਹੁਤ, ਫਿਰ ਵੀ 5 ਘੰਟੇ ਲੱਗੇ ਆ।
ਹਾਂ, ਕੱਦੂ ਨਹੀਂ ਹੋਣਾ ਉਹਨੂੰ ਕਿ ਹੁਣ।
ਨਾ ਨਾ ਹੋਈ ਜਾਣਾ ਕੱਦੂ ਦੇ ਸੁੱਕੇ ਮੇ ਲਾਉਣੇ ਉਹਨੂੰ ਤਾਂ।
ਹਾਂ,
ਠੀਕ ਆ ਯਾਰ, ਜੇ ਕੰਪਿਊਟਰ ਗਿਆ ਤਾਂ ਸੁੱਕੇ ਮਾ ਲਾ ਦੋ।
ਹੂੰ
ਰੇੜੀ ਹਾਂ,
ਇਹ
ਤੂੰ ਸ਼ਾਮਾਂ ਨੂੰ ਆਈ ਐ, ਸ਼ਾਮ ਆਈ ਐ। ਹੈਲੋ ਕਰ ਲਾ। ਵਾਹ
ਛਾਵਾਂ ਬਾਈ ਮੋਟਰ ਪਾ ਪੂਰੀ ਹੈ, ਛਾਵਾਂ ਪੂਰੀ ਹੈ।
ਹੈ ਹੋਰ
ਉਰੇ ਬਾਈ
ਸਾਹ ਆਈ ਜਾਂਦਾ। ਹੁਣ ਮੱਛਰ ਵੀ ਘਟੇ ਵੇ ਬਾਈ, ਆਪਾਂ ਕੱਲ ਬੈਠੇ ਤੁਰੇ
ਮੱਛਰ ਛੱਡਣਾ ਕਿ ਧੁੱਪ ਬੰਦਾ ਨਹੀਂ ਜਾਂ ਧੁੱਪ ਮੱਛਰ ਕਿੱਦਾਂ ਆਜੂਗਾ।
ਮੱਛਰ ਥੋੜਾ ਫੂਕਿਆ ਨਾ ਪਿਆ, ਬੰਦੇ ਫੂਕੇ ਪਏ, ਮੱਛਰ ਰਹਿ ਜੂਗਾ।
ਨਹੀਂ, ਆਪਾਂ ਕੱਲ ਬੈਠੇ
ਹਾਂ, ਬੰਦੇ ਫੂਕੇ ਪਏ ਆ, ਚੱਕਰ ਆਉਂਦੇ, ਮਖੌਲ ਦੀ ਗੱਲ ਨਹੀਂ, ਧੁੱਪਾਂ ਮਾ ਚੱਕਰ ਆਉਂਦੇ ਆ। ਹਰੇਕ ਕਹਿੰਦਾ ਸਾਲਾ ਚੱਕਰ ਆਉਂਦੇ ਆ।
ਇਹ ਕੱਲ ਦਾ ਹੈਗਾ ਅਸਰ ਜੱਦੀ Punjab ਜਿੱਤੀ ਆ।
ਹਾਂ, ਪਤਾ ਨਹੀਂ ਕੀ ਗੱਲ ਹੈ ਸਾਲਾ, ਧੁੱਪਾਂ ਜ਼ਿਆਦਾ ਗਰਮੀ ਜ਼ਿਆਦਾ ਹੈ।
ਚਾਚੇ ਦਾ ਪਤਾ ਹੀ ਹੋਣਾ ਕਿਆ ਚੱਲਦਾ।
Punjab ਜਿੱਤ ਗਈ ਰਾਤ।
ਜਿੱਤ ਗਈ
ਹਾਂ,
ਹੂੰ ਕਿਆ ਚੱਲਦਾ ਚ ਪਤਾ ਤੈਨੂੰ?
ਧੂੜਾ ਪਰਤੀਆਂ
ਜੇਠ
ਜੇਠ ਆਓ, ਜੇਠੇ ਚੱਲਦਾ।
ਹੈ ਬਸ ਫਿਰ
ਹੂੰ
ਸਾਧ ਕਰ ਹੁਣ।
ਰਾਤ ਆ ਹੁਣ ਜੱਟ ਜੱਟ ਹੁਣ ਤਾਂ ਜੇਠ ਚੱਲਦਾ, ਭਾਦੋਂ ਮੈਂ ਜੱਟ ਸਦਾਈ ਹੋ ਜਾਂਦਾ ਫਿਰ ਜਾ ਕੇ। ਅਗਲੇ ਉਹ ਤੋਂ ਪਹਿਲੀ ਹੋਇਆ ਮੈਂ
ਐਤਕੀ ਤਾਂ ਹੁਣੀ ਹੋਇਆ ਵਾ। ਹੂੰ
ਹੁਣ ਤਾਂ ਬਾਈ,
ਉਹ ਤਾਂ ਸਦਾਈ ਹੋਇਆ। ਕਹਿੰਦਾ ਭਾਦੋਂ, ਕਹਿੰਦਾ ਜੱਟ ਕਹਿੰਦਾ ਵੀ ਸਾਧ ਪੰਜਵਾਂ ਵਧੀਆ।
ਹੁਣ ਤਾਂ ਸ਼ਾਮ ਨੂੰ ਜਿਹੜਾ ਆਪਾਂ ਏਸੀ ਉਸੀ ਲਾਉਂਦੇ ਆ, ਆਏ ਮਾਰਦਾ ਕੱਟ ਜਰੇ।
ਹਾਂ
ਉਹ ਵੀ ਏਸੀ ਵੀ ਸਾਲਾ ਖਰਾਬ ਕਰਦਾ। ਹੁਣ ਏਸੀ ਆਪਾਂ ਨਾ ਜੇ ਕਿਸੇ ਨੇ ਬਾਹਰ ਆਕ ਮਾਰਤੀ ਤਾਂ ਜਦੇ ਬਾਹਰ ਨੂੰ ਰੱਖ ਲੈਣਾ, ਠੀਕ ਨਹੀਂ?
ਲਾਈਟ ਵੀ ਘਟਦੀ ਹੈ ਬਾਈ, ਸੁਣਦਾ ਨਹੀਂ।
ਗਰਮ ਸਰਦ ਹੋ ਜਾਂਦਾ ਬੰਦਾ ਇੰਨੇ ਮੈਂ
ਜਿਹੜੇ ਆਪਣੇ ਰੋਪੜ ਜੀ ਗ੍ਰਿਡ ਗਰੁੱਡ ਆ, ਇਹ ਵੀ ਅੱਗ ਪੈਂਦੀ ਹੋਣੀ ਬਾਈ, ਬਿਜਲੀ ਪੂਰੀ ਨਹੀਂ ਹੁੰਦੀ ਹੈਗੀ, ਇਹ ਵੀ ਬਾਹਰ ਮੌਸਮ ਠੰਡਾ ਭਾਲਦੇ ਆ।
ਲੱਗ ਪੈਂਦੀ ਹੈ ਸਾਲੇ ਘਰ ਘਰਾਂ ਵੀ ਉੱਥੇ ਤਾਂ ਪੈਣੀ ਓ ਪੈਣੀ, ਇੱਥੇ ਘਰਾਂ ਦੀ ਫਿਊਜ਼ ਖੜਦੇ, ਤਾਰਾਂ ਜਲ ਜਲ ਕੇ ਗਿਰਦੀਆਂ ਸਾਲੀਆਂ। ਆਹ ਮਾੜਾ ਜਿਹਾ ਲੋਡ ਵੱਧ ਗਿਆ ਜਲਾ ਜਦੋਂ ਜਲ ਤਾਰਾਂ ਜਲ ਜਾਂਦੀਆਂ।
ਸਹੀ ਗੱਲ ਹੈ, ਗਰਮ ਹੋ ਜਾਂਦੀ ਹੈ।
ਹੋਰ
ਹੁਣ ਤਾਂ ਸਪਲਾਈਆਂ ਵੀ ਦੇਖਣੀਆਂ ਪੈਂਦੀਆਂ।
ਐ ਅੱਛੇ ਕੱਲ ਨੂੰ Punjab ਫਾਈਨਲ ਚ ਪੁੱਜ ਗਈ।
ਪੁੱਜ ਗਈ
ਹਾਂ,
ਹਾਂ, ਕੱਲ ਨੂੰ ਫਾਈਨਲ ਆ।
ਫੈਲਣ ਮਾ ਹੁਣ ਕਿੱਕਣਾ ਫਿਰ।
ਫਾਈਨਲ ਚ ਲਾਈਏ ਟੀਵੀ ਟੂਵੀ ਕਿਤੇ ਬਾਹਰ ਕੱਢੀਏ,
ਉਹ ਉੱਥੇ ਲਾਈਏ ਪਰਦਾ, ਉਹ
ਹਾਂ,
ਤੇਰੇ ਬਾੜੇ ਮੈਂ ਲਾਈਏ ਪਪਾ ਪੜਦਾ ਆ, ਉੱਥੇ
ਕੰਧ ਪਰ
ਪੜਦਾ ਲਾ ਲਓ ਸਾਲਾ।
ਸਾਹਮਣੇ ਲਾਉਣੇ ਆ ਕੰਧ ਪਰ ਇਹ ਉਹ ਚੱਕ LED
ਪ੍ਰੋਜੈਕਟਰ।
ਆਹੋ,
ਲਾਈਟ ਤਾਂ ਹੈਗੀ ਉਹ ਆ, LED ਚੱਕ ਕੇ ਲਾਈਏ ਔਰ
ਲਾਈਟ ਹੈਗੀ ਹੈ, ਲਈ ਲਈ ਨਜ਼ਾਰਾ ਫਿਰ।
ਨੈਟ ਦਾ ਆਪਣਾ
ਲਾਈਏ।
ਕੈ ਵਜੇ ਤੱਕ ਐਸਾ ਹੀ ਹੈ
7 ਵਜੇ ਸ਼ੁਰੂ ਹੋ ਜਾਂਦਾ,
ਬਸ ਫਿਰ।
ਜੇ ਮੀਂਹ ਪੈ ਗਿਆ ਫਿਰ 2 ਵਜੇ ਤੱਕ ਵੀ ਚੱਲ ਸਕਦਾ।
10:30 ਵਜੇ। ਜੇ ਮੀਂਹ ਪੈ ਗਿਆ ਫਿਰ 2 2:30 3 ਵਜੇ, ਰਾਤ 2 ਵੱਜ ਗਏ।
ਹਾਂ,
ਰਾਤ ਮੀਂਹ ਪੈ ਗਿਆ 2 ਵਜੇ ਤੱਕ ਮੈਚ ਚੱਲੀ ਗਿਆ।
ਵਰਿੰਦਰ ਨੇ ਬਾਈ ਸਟੇਟਸ ਲਾ ਕੇ ਪਿਆ ਨਾ, ਮੈਂ ਦੇਖਿਆ ਏ ਜਿੱਤੇ ਤੇ।
ਅਬ ਕੱਲ ਜਦ ਮੀਂਹ ਪੈਣ ਲੱਗ ਗਿਆ, ਜਦ ਸਟਾਰਟ ਹੋਇਆ।
9:30 ਨਹੀਂ, ਹਾਂ,
9 ਵਜੇ ਸ਼ੁਰੂ ਹੋਇਆ ਮੈਚ ਮੈਨੂੰ ਲੱਗਦਾ।
9 ਵਜੇ ਹੋਇਆ।
9:44 ਪਰ ਪਹਿਲੀ ਵਾਰ ਪਈ ਯਾਰ, 9 ਵਜੇ 44 ਮਿੰਟ ਪਰ।
ਹੁਣ ਮੰਨ ਕੇ ਚੱਲ ਤੂੰ, ਹੁਣ ਫਾਈਨਲ ਹੈ।
ਹਾਂ, Punjab ਦਾ ਉਹਦੇ ਨਾਲ ਆ,
ਹੁਣ ਦੇਖੀ ਜਾਂਦੀ ਕਿਹੜੀ ਝੰਡੀ ਪਾ।
ਵਿਰਾਟ ਕੋਹਲੀ ਕੇ।
ਬੈਂਗਲੁਰੂ ਨਾਲ।
ਅੱਛਾ, ਬੰਗਲੌਰ ਨਾਲ।
ਬੰਗਲੌਰ।
ਰਾਤ ਮੁੰਬਈ ਹਰਾਤੀ Punjab ਨੇ,
ਅੱਛਾ
ਰਾਤ ਮੁੰਬਈ ਬੰਬੇ ਹਾਲਾਤ ਰਾਤ,
ਫੈਂਟਤੀ।
ਅੱਛਾ ਅੱਛਾ, ਲੈ ਫਿਰ ਕੱਲ ਵੀ ਹਿਲਾ ਦੇਣਾ।
ਬੰਬੇ ਤੱਕ ਹਾਲਾਤ ਰਾਤ ਕਹਿੰਦਾ।
ਹਾਂ, ਲੈ ਵੀ ਬਚਰ ਹੋ ਗਏ।
ਹੋਰ ਕਿਆ। ਹਾਂ, ਕੱਲ ਵੀ ਹਿਲਾ ਦੇਣਾ।
ਲੈ ਫੇ ਕਰੀਏ ਹੀਲਾ ਅੱਜ ਫਿਰ,
ਹਾਂ,
ਹੋਰ ਕਿਆ,
ਕਰਦਾ ਮੈਂ ਹੀਲਾ ਕੋਈ।
ਜਾਈਏ ਪੜਦਾ ਯਾਰ ਉਹ ਮਹਿਕ ਕੋਲ ਪਿਆ ਪ੍ਰੋਜੈਕਟਰ।
ਘਰ ਹੀਲਾ ਫਿਰ
ਟਰੈਕਟਰ ਹੈਗਾ ਜਾਂ ਟਰੈਕਟਰ ਆ ਫਿਰ, ਨਹੀਂ ਤਾਂ ਫਿਰ LED ਲੱਗਣੀ ਆ।
ਬਸ।
ਨਹੀਂ ਹੈਗਾ ਉਹਦੇ ਕੋਲ ਪ੍ਰੋਜੈਕਟਰ।
LED ਘਰਾਂ ਪਈ, ਜਾ ਕੇ ਲਾ ਲੈਂਦੇ ਆ। ਉਹਦੇ ਕੋਲ ਲੋੜ ਨਹੀਂ ਹੈਗੀ ਆ ਫੋਨ 'ਚ।
LED ਸਾਲੀ ਬੜੀ ਜਾਰੀ ਜਿਹੜਾ ਕੋਈ ਮਾੜਾ ਜਿਹਾ ਦਿਖੇ
ਮੜੇ ਆ ਸੀਗੇ ਵੀ।
ਆਪ ਹੈਗੀ ਮੇਰੇ ਕੋਲ 50 ਇੰਚੀ ਆ।
ਬਸ, ਫਿਰ ਉਹਦੇ ਬਾਅਦ ਨਜ਼ਾਰਾ ਆਉਣਾ।
ਲਾ ਕੇ ਉਰੇ ਫੋਨ 'ਚ ਨੈਟ ਚੱਲਦਾ, 5 ਚੱਲਦਾ ਤੇਰੇ ਕੋਲ, ਫ੍ਰੀ ਚੱਲਣਾ ਆਪਣਾ।
ਹਾਂ ਹਾਂ, ਹੋਰ ਕਿਆ।
ਐ ਕਰੋ, ਇੱਕ ਟਰਾਲੇ 'ਚ ਪਾਣੀ ਭਰ ਲਓ 18 ਫੁੱਟ ਚ ਨਾਲ।
ਆਓ ਭਰ ਲਓ ਵਿੱਚ ਬੈਠ ਰਹੇ
ਨਾ ਨਾ, ਜਾਓ ਨਾਲੇ ਤੇ ਦੇਖੀ ਜਾਓ।
ਹੈਂ,
ਨਾ। ਰਾਤ ਨੂੰ ਆਇਆ ਮੈਂ ਤਾਂ
ਬਾਈ ਬਹੁਤ ਜਾਣਿਆਂ ਨੇ ਦੇਖਣਾ ਇੱਕਣਾ ਸਕਰੀਨਾਂ ਲਾ ਕੇ ਮੈਚ।
ਠੀਕ ਹੈ।
ਰਾਤ ਬਹੁਤ ਚੱਲਿਆ ਕੰਮ।
ਹਾਂ,
ਨੇਰੀ ਨਾ ਆਵੇ ਫਿਰ, ਜੇ ਨੇਰੀ ਆ ਗਈ ਫਿਰ ਕੰਮ ਖਾਵੇ ਨਾ, ਫਿਰ ਇਨਵਰਟਰ ਚੱਕਣਾ ਪੈਣਾ।
ਇਹ ਤਾਂ ਜਨਰੇਟਰ ਵੀ ਲਾ ਲੋਗੇ, ਤੂੰ ਟੈਨਸ਼ਨ ਲਾ ਲੈ ਜੇ
ਜਨਰੇਟਰ ਵੀ ਲਾ ਦੂੰਗੇ ਫਿਰ ਤਾਂ, ਇਹਦਾ
ਇਹ ਤਾਂ
ਦੇਖਣੇ।
ਜਨਰੇਟਰ ਵੀ ਲਾ ਦੂੰਗੇ।
ਜਨਰੇਟਰ ਲੱਗੂ ਫਿਰ ਤਾਂ।
ਕੰਮ ਚੱਲਣਾ ਚਾਹੀਦਾ।
ਠੀਕ ਹੈ, ਇੱਥੇ ਹਵਾ 'ਚ ਖੁੱਲੀ ਜੇ
ਉਹ ਕੰਧ ਪਰ ਲੋਟ ਆਇਆ ਨਾ ਥੋੜੀ ਜਿਹੀ ਬੜੀ ਪਰ।
ਹੋਰ ਹੈ।
ਫਿਰ
ਮੀਂਹ ਗਣੀ ਨਾ ਆਵੇ ਫੇਰ ਤਾਂ ਕੰਮ ਲੋਟ ਹੈ ਭਾਈ। ਜੇ ਮੀਂਹ ਆ ਗਿਆ ਫੇਰ ਵੀ ਆਪਾਂ ਜਿੱਤ ਸਕਦੇ, ਆਪਾਂ ਉੱਪਰ ਆ ਹੁਣ।
ਫਾਈਨਲ ਨਹੀਂ,
ਫੇਰ ਦੁਬਾਰਾ ਹੋਊਗਾ, ਫੇਰ
ਉਹ ਹੋਣਾ ਫਾਈਨਲ ਹੈ,
ਫਾਈਨਲ ਤਾਂ ਹੋਣਾ ਹੀ ਹੋਣਾ।
ਹੋਣਾ ਫਾਈਨਲ।
ਇਹ ਹੋ ਕੇ ਰਹਿਣਾ ਹੈ।
ਕੱਲੇ ਹੋਣਾ ਤਾਂ
ਇਹ ਤਾਂ ਆਰ ਪਾਰ ਹੋਊਗਾ ਕੰਮ।
ਫਾਈਨਲ ਨਹੀਂ, ਉਹਦਾ ਕੱਲ ਤਾਂ ਉਹਦਾ ਕੱਲ ਆਇਆ ਤਾਂ ਉਹ ਟੌਪ ਹੇਠਾਂ ਟੀਮ ਸੀ, ਟੌਪ ਟੀਮ ਸੀ।
ਹਾਂ
ਹੁਣ ਤਾਂ ਦੋਏ ਇੱਕ ਦੋ ਟੌਪ ਵਾਲੀ ਟੀਮ ਆ ਗਈ ਨਾ।
ਆ ਤਾਂ ਮੈਚ ਨਾ ਹੁੰਦਾ ਅੱਜ ਵੀ ਹੋ ਜਾਂਦਾ ਉਹ, ਅੱਜ ਤੱਕ ਟਾਈਮ ਤਾਂ ਉਹਨਾਂ ਕੋਲ।
ਨਹੀਂ,
ਹਾਂ, ਕਿਹਾ ਲਾ ਵੀ ਕੱਲ ਦੇ ਕੱਲ ਦਾ ਹੀ ਤਾਂ ਬਸ।
ਰਿਜ਼ਰਵ ਡੇ ਹੈ ਨਹੀਂ ਤਾਂ।
ਹਾਂ,
ਹਾਂ, ਜੇ ਮੀਂਹ ਪੈ ਜਾਂਦਾ Punjab ਦੀ ਫਾਈਨਲ ਸਿੱਧੀ।
ਕੱਲ ਜੇ ਮੀਂਹ ਪੈ ਜਾਂਦਾ ਤਾਂ ਵੀ Punjab ਜਿੱਤਦਾ, ਤਾਂ ਖੇਲ ਕੇ ਵੀ ਚੱਲ ਜਿੱਤ ਗਏ।
ਅੱਛਾ ਹਾਂ, ਅੱਛਾ ਜੇ ਖੇਲ ਕੇ ਵੀ ਜਿੱਤ ਗਿਆ।
ਹਾਂ
ਹਾਂ, ਨਹੀਂ ਉਹਨਾਂ ਦੇ ਚਾਂਸ ਹੈਗੇ ਤੇ ਉੱਪਰ ਤੇ ਉਹ
ਅੱਛਾ
ਹਾਂ, ਮੀਂਹ ਪੈ ਗਿਆ।
ਚਲੋ, ਹੁਣ ਮੀਂਹ ਨਾ ਪੈਣ ਦੇ ਦੋ ਦਿਨ, ਹੁਣ ਦੋ ਦਿਨ ਮੀਂਹ ਨਾ ਪਵੇ, ਠੀਕ ਹੈ।
ਮੀਂਹ
ਮੀਂਹ ਤਾਂ ਦੱਸਿਆ ਹੋਇਆ ਅੱਜ,
ਓਕੇ।
ਪਊਗਾ ਪਊਗਾ ਪਊਗਾ
ਮੀਂਹ ਤਾਂ ਅੱਜ ਇਹ ਤਾਂ ਦੱਸਿਆ ਵਾ
ਓਹ ਪਊਗਾ ਬਾਈ।
ਪਊਗੇ, ਇਹਦਾ ਪਊਗੇ।
ਰਾਤ ਨੂੰ ਵੀ, ਅੱਜ ਰਾਤ ਨੂੰ, ਕੱਲ ਨੂੰ ਵੀ ਦੱਸਿਆ ਵਾ।
ਅੱਛਾ
ਦੋ ਦਿਨ ਨੂੰ ਵੀ ਦੱਸਿਆ ਵਾ 40 ਮਿੰਟ ਵਾ।
ਹਾਂ, ਹਨੇਰੀ ਝੱਖੜੇ ਆਉਣਾ ਵਿਚਾਲੀ ਦਾ ਕਿਆ ਪੈਣਾ, ਹਨੇਰੀ ਝੱਖੜੇ ਆਉਣਾ।
ਹਾਂ, ਨਹੀਂ ਝੱਖੜ ਦਾ ਬਾਹਰ ਨਹੀਂਗਾ, ਤੂਫਾਨ ਦੀ ਬਾਹਰ ਨਹੀਂਗਾ, ਬਸ ਤੂਫਾਨ ਹੀ ਆਊਗਾ।
ਉਹ ਮੈਂ ਕਹਿੰਦਾ ਕੁੱਤਾ ਵੱਢ ਗਿਆ ਸਾਡੇ ਵੀ ਡਿਸਕੋ ਜੀ।
ਹੈਂ, ਕੁੱਤਾ ਵੱਢਦਾ ਬਾਈ, ਆਹ ਸਾੜੀਆਂ ਵੱਢਦੇ ਨਾ ਰੋਜ਼, ਬਣ ਕੱਟਦਾ ਇੱਕ ਵਾਰੀ ਮੈਂ ਉਹ ਫੇਰ ਵੱਢ ਗਿਆ ਪਰਲੀ, ਉਹ ਸਵੇਰੋਂ ਕੱਟ ਦੇ ਗਿਆ ਤਾਂ ਉਹ ਵੀ ਵੱਢਤੀ ਪਰਲੀ।
ਆ ਸਾਡੇ ਵੀ ਵੱਢ ਗਿਆ ਕੋਈ ਅੱਜ, ਮੈਂ ਲੱਗਦਾ ਵੀ ਕੁੱਤਾ ਹੀ ਕਰ ਗਿਆ ਕੰਮ। ਅੱਜ ਆ ਲਿਆ ਇੱਧਰ, ਉਹ ਡਾਂਗ ਫਿਰਨੇ ਵਾਲੀ ਹੈ, ਪਤਾ ਨਹੀਂ ਕਿਹੜੀ ਨਸਲ ਹੈ ਇਹ।
ਆਹ ਬੈਠੀ ਆ।
ਤੇ ਬਲਦਾਂ ਕਾ ਤਾਰ ਵੜ ਦੂਗਾ ਆਪਣਾ, ਤਾਰ ਵੜ ਕੇ ਤਾਂ ਅੰਦਰ ਜਾਂਦਾ।
ਹੈਂ, ਹੋਰ ਹੈ
ਮੈਂ ਕਹਿੰਦਾ ਝਟਕਾ ਤਾਰ ਲਾ ਦੀ, ਇਹਨੂੰ ਪਤਾ ਲੱਗੇ ਇੱਕ ਵਾਰ।
ਉੱਥੇ ਹੀ ਰਹਿਣਾ ਦਿੰਦਾ ਦੰਦ ਐ
ਜੇ ਸਾਲੀ ਚੀਕਾ ਮਾਰ ਦੇਣਾ ਫਿਰ ਪਿੰਡ ਦਾ ਨੱਠਿਆ ਫਿਰੂਗਾ।
ਜੇ ਮੁੜ ਕੇ ਇੱਧਰ ਵੀ ਆ ਗਿਆ, ਕਰਨਾ ਪੈਣਾ ਕੰਮ ਇਹ।
ਹਾਂ
9
ਸਾਰੇ ਪਿੰਡ ਵਾਲਾ ਪਾਣਾ ਨੇ ਉੱਤੇ ਜਾਓ, ਉੱਥੇ ਦਾ ਕਰੰਟ ਹੈ।
ਹਾਂ,
9।
ਤੇ ਲੈ ਕਿਆ ਕਿਆ ਹੈ ਜਾ,
ਸਾਲਾ ਜਾਂਦਾ ਜਾਂਦਾ ਹੀ ਦੰਦ ਮਾਰਦਾ, ਇਹ ਦੇਖ ਲੈ, ਖੜਦਾ ਵੀ ਨਹੀਂ ਹੈਗਾ, ਇਹ ਦੇਖ ਲੈ ਤੂੰ,
ਮੈਂ ਤਾਂ ਲਫਾਫੇ ਲਾਏ ਤੇ ਮੈਂ ਆਉਂਗਾ ਨਹੀਂ, ਫੇਰ ਵੀ ਵੱਢ ਗਿਆ।
ਲੈ ਐਂ ਦੰਦ ਮਾਰ ਜਾਂਦਾ ਜਾਂਦਾ ਜਾਂਦਾ।
ਹੁਣ ਐ ਇਹਨੂੰ ਪਤਾ ਲੱਗ ਗਿਆ ਵੀ ਕਿਆ ਚੀਜ਼ਾਂ ਇਹ।
ਹਾਂ
ਹਾਂ, ਜਿੱਧਰ ਸੂਰ ਨੂੰ ਪਤਾ ਲੱਗ ਗਿਆ ਉਹਦਾ ਭੈਣ ਚੋ ਬੜਾ ਧੇੜਾ ਪਾ ਦੂ।
ਉਹ ਆਪਣੇ 'ਚ ਰਹਿੰਦੇ ਵੀ ਤਾਂ। ਉਹ ਸੂਰ ਤਾਂ ਉਹ ਸੂਰ ਰਹਿੰਦਾ ਇਹ ਬਾਹਰ।
ਸੂਰ ਨੂੰ ਨਹੀਂ ਪਤਾ ਹੈਗਾ ਵੀ ਕਿਆ ਇਹ ਸਾਲਾ ਡਰਦਾ ਉੱਤੇ ਐ ਤੇ ਬਹੁਤ ਡਰਦਾ
ਉਹ ਨਹੀਂ
ਹਾਂ,
ਯਾਰ, ਸੂਰ ਰਹਿੰਦਾ ਬਾਹਰ, ਕੁੱਤਿਆਂ ਦੇ ਆਪਣੇ 'ਚ।
ਡਿਸਕੋ ਜੇ ਤੇ। ਹਾਂ ਹਾਂ,
ਫਰਕ ਹੈ ਕੁੱਤੇ ਦਾ,
ਆਪਾਂ ਲਾਉਂਦੇ ਆ, ਉਹ ਦੇਖਦੇ ਆ ਲਾਉਂਦੇ ਨੂੰ ਆਪਾਂ ਨੂੰ, ਉਹਨੂੰ ਸਭ ਦੋ ਵਜੇ ਵੀ ਇਹ ਕੁਝ ਨਹੀਂ ਕਰਦੇ ਹੈਗੇ ਇਹ।
ਨਿਗਾਹ ਰੱਖਦੇ
ਸੂਰ ਨਹੀਂ ਦੇ ਸਾਲਾ ਮੂੰਹ ਲਾਉਂਦਾ ਇਹਨੂੰ।
ਸੂਰ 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 ਇਹਦਾ ਹੁਣ ਬਾਹਰ ਭਾਈ ਜੰਗਲ ਚ, ਉਹਨੂੰ ਪਤਾ ਨਾ ਵੀ ਕਿਆ ਕਿਆ ਕਰਦੇ ਆ, ਉਹ ਤਾਂ ਹੌਲ ਜਾਂਦਾ।
ਸੂਰ ਬਾਈ ਆਏ ਆ, ਸੂਰਾਂ ਨੂੰ ਝਟਕੇ ਲੱਗ ਲਏ, ਉਹ ਤਾਰ ਸਮਝਦੇ ਆ।
ਉਹ ਸੂਰ ਉਹ ਤਾਰ ਸਾਹਮਣੇ ਨੂੰ ਝਟਕੇ ਲੱਗੇ ਹੋਏ ਆ,
ਹਾਂ,
ਝਟਕੇ ਲੱਗੇ ਪਏ ਆ, ਲੱਗੇ ਪਏ ਨਹੀਂ।
ਕੁੱਤੇ ਨੂੰ ਲੱਗੇ ਵੇ ਨਹੀਂ, ਇਹਨੂੰ ਲਾਉਣਾ ਪੈਣਾ।
ਕੁੱਤੇ ਨੂੰ ਫੜ ਕੇ ਲਵਾ ਦਿਓ ਕੱਦੇ ਨੂੰ।
ਇਹਦਾ ਜੇ ਕੁੱਤਾ ਮੂੰਹ ਮਾਰ ਡਾਂਗ ਮਾਰੇ ਤੇ ਇਹਨੂੰ ਉਹੀ ਝਟਕਾ ਬੇਲੋਟ ਹੋਣਾ ਇਹਨੇ।
ਹਾਂ, ਉਹ ਆਉਂਦਾ ਬੇਟਾਈਮ, ਇਹ ਜਿਹਾ ਬੰਦਾ ਨਹੀਂ ਹੁੰਦਾ।
ਯਾਰ ਉਹਨੇ ਕੁਛ ਨਹੀਂ ਕਰਦਾ ਕਿ ਮੈਂ ਤੋੜ ਕੇ ਚੱਲ ਜਾਣਾ ਇਹਨੇ, ਹੋਰ
ਤੋੜ ਕੇ ਜਾਣਾ ਇਹਨੇ,
ਅੱਛਾ, ਵਿੱਚ ਵੀ ਨਹੀਂ ਵੜਦਾ।
ਕੋਈ ਕੰਮ।
ਬੇ ਵੜਨਾ ਹੀ ਨਹੀਂ ਬਸ, ਵਿੱਚ ਲੱਗਣਾ ਐ ਕੋਲ ਨੂੰ ਬਸ
ਹੋਰ ਇਹ ਕਿਹੜੇ ਖਾਂਦਾ ਯਾਰ,
ਅੱਛਾ,
ਦੰਦ ਮਾਰ ਜਾਣਾ ਜਦੀ ਥੱਲੇ ਪੈਂਦਾ ਇਹ ਦੰਦ ਸਾਲੇ ਦੇ ਬਲੇਡ
ਇੱਧਰ ਆ ਜਾਓ, ਉਹ ਗਰਮ, ਇੱਧਰ ਆ ਜਾਓ।
ਹੋਰ ਇਹ ਕਿਹੜੇ ਖਾਂਦਾ ਵੀ ਖਾਣੀ ਨੇ ਕੁਛ ਵਿੱਚ ਤੇ
ਵਰਗੇ ਹੀ ਹੁੰਦੇ ਥੱਲੇ।
ਕਿਆ ਦੱਸ,
ਨਹੀਂ
ਬਸ ਸਵਾਲ ਲੈਂਦੇ ਫਿਰਦੇ ਨਾਲੇ ਇਹ
ਥੱਲੇ ਦੰਦ ਦੇ ਤਿੱਖੇ ਹੋਣੇ ਥੱਲੇ ਦੇ ਇੰਨੇ।
ਦੰਦ ਹੁੰਦੇ ਹੀ ਦੇਖੇ।
ਗਲਤ ਗੱਲ ਹੈ ਕੁੱਤੇ ਵਾਸਤੇ।
ਤੇਰੇ ਮੈਂ ਦੇਖਿਆ ਸੀ ਵੱਡੀ ਪਈ ਮਹਾਂ। ਚੱਲ ਦੇਖਾਂ ਫਿਰ, ਕਰਾਂ ਸਪਰੇ ਫਿਰ ਖਿੱਚਾ।
ਮੈਂ ਜੇ
ਕਰਿਆ ਕਰਿਆ।
ਚੱਕਣੀ ਪੈਣਾ ਹਥਿਆਰ ਉਹਦੇ ਕੋਲ।
ਹੋਰ ਠੰਡਾ ਹੋ ਗਿਆ ਹੁਣ, ਲਾ ਦੇਵਾਂ ਪਾਣੀ ਪੰਪ।
ਆ ਕਹਿ ਜੀ ਲਾਈ ਵੀ ਸਟੀਲ ਦੀ ਲਾਤੀ, ਪਿੱਤਲ ਦੀ।
ਇਹ ਆਹ ਦਾ ਪ੍ਰੈਸ਼ਰ ਬਹੁਤ ਵਧੀਆ ਇਹਦਾ ਤਾਂ।
ਇਹਦਾ ਹਥਿਆਰ ਦੂਆ।
ਇਹਦਾ ਕਾਹਨੂੰ ਕਹਿੰਦਾ, ਇੱਕ ਕਹਿੰਦਾ ਹੁੰਦੀ ਹੈ ਰਫਲ, ਇਹ ਪਿਸਤੌਲ ਹੀ ਸਮਝ ਲਾ।
ਹਾਂ ਹਾਂ, ਇਹ ਤਾਂ ਲੱਗਦੀ ਉਹ ਪਿਸਤੌਲ ਹੈ
ਇਹਦਾ ਪਿਸਤੌਲ ਆ ਵੀ ਹੱਥ 'ਮਾ ਛੋਟੀ ਜਿਹੀ ਆ ਇਹ।
ਤੇ ਇੱਕ ਹੰਦਾਲੀ ਏ।
ਇੱਕ ਸਾਲੀ ਦੂਜੀ ਆ ਜਿਹੜੀ ਰਫਲ ਆ ਉਹ ਬੜੀ ਆ, ਉਹਦੀ ਫੁਆਰਾ ਵੀ ਨਹੀਂ ਬਣਦਾ। ਇਹ ਪਿਸਤੌਲ ਆ ਸਮਝ ਲਾ।
ਇਹ ਬੁੱਕਿਆ ਮਾਰਦੀ, ਬਰਸਟ ਮਾਰਦੀ ਇਹ।
ਇਹ ਤਾਂ ਸਾਲੇ ਦਾ ਫੁਆਰਾ ਹੀ ਬਹੁਤ ਹੈ।
ਫਿਰ
ਉਹ ਦੇਖਣੇ ਨੂੰ ਵਧੀਆ ਲੱਗਦੀ ਏ।
ਉਹ ਤਾਂ ਬਹੁਤ ਲੰਬੀ ਜਿਹੜੀ ਦੂਈ ਹੈ, ਇਹ ਛੋਟੀ ਜਿਹੀ ਨਾ ਫੁਆਰਾ ਇੰਨਾ ਛੱਡ ਦੇ ਗੱਲਾਂ।
ਹੈਲੋ।
ਇਹ ਫੈਲਦੀ ਕਿ ਸਿੱਧਾ ਸਿੱਧਾ ਮਾਰਦੀ ਆ?
ਸਿੱਧਾ ਮਰਾਣਾ ਚਾਹੇ ਇਹਨੂੰ ਕਰ ਲਾ, ਆਏ ਮਾਰ ਰਿਹਾ ਨਾ ਸਾਲੇ ਫੌਜ ਦੇ ਮਣਾ ਨਾਰ ਮੰਗਣਾ ਫੁਆਰਾ।
ਅੱਛਾ, ਇਹ ਸ਼ਾਰਟ ਕਰਨਾ,
ਇਹ ਪਤਾ ਕਿਆ ਏ,
ਇਹ ਸ਼ਾਰਟ ਕਰਨਾ, ਇਹ ਐ ਫੈਲਦੀ ਜਾ ਕੇ।
ਹਾਂ, ਫੈਲਦੀ ਹੈ ਜ਼ਿਆਦਾ ਇਹ।
ਜਦ ਫੁੱਟਦੀ ਏ ਫਿਰ ਖਿੜਦੀ ਏ।
ਹਾਂ।
ਹਾਂ, ਦੂਜੀ ਦਾ ਪ੍ਰੈਸ਼ਰ ਨਹੀਂ ਬਣਦਾ ਇੰਨਾ।
ਜਾਂ ਮਾਰਿਆ ਫੇਰ ਜਾ ਹੁਣ।
ਮਾਰ ਚੱਲਿਆ ਹੁਣ ਆ ਦੇਖ, ਰੋਜ਼ ਸਵੇਰੇ ਸਾਰੇ ਕੀੜੇ ਮਕੌੜੇ ਪੁੱਠੇ ਪਏ ਹੋਣਗੇ।
ਇਹ ਖਰਾਬ ਹੋ ਗਿਆ ਤਾਂ ਮੋਟਰਸਾਈਕਲ ਬਾਈ
ਹੈ
ਉਹ ਇਹ ਤੇ ਚੱਲੀ ਜਾਂਦੇ ਆ ਕਦੇ ਕਦੇ
ਤੇ ਦੂਆ ਹੋ ਗਿਆ।
ਇਹ ਤਾਂ ਇਹ ਖੜ ਗਿਆ ਦੂਆ ਚੱਲ ਪੈਣਾ, ਇਹ ਦੂਆ ਖੜ ਗਿਆ ਚੱਲ ਪੈਣਾ, ਬਸ ਚੱਲੀ ਜਾਣਾ ਇਹਨਾਂ ਨੇ।
ਖਰਾਬ। ਇੱਕੋ ਜਿਹੇ ਨੰਬਰ ਪਤਾ ਲੱਗਣਾ ਹੈਗੀ ਇਹਦਾ।
ਤਾਂ ਹੇਮਕੁੰਟ ਸਾਹਿਬ ਜਾਇਆ।
ਹਾਂ ਹਾਂ, ਜਿੱਦਾਂ ਹੇਮਕੁੰਟ ਜਾ ਕੇ ਆਇਆ ਖੜਦਾ ਨਹੀਂ ਹੈਗਾ, ਸਰਵਿਸ ਇੱਕੇ ਹੋਈ ਹੈ ਹੇਮਕੁੰਟ ਦੇ ਬਾਅਦ।
ਜੈ ਹਾਂ,
ਨਹੀਂ ਕਰਾਈ।
ਹਾਂ, ਮੁੜ ਕੇ ਕਿੱਥੇ ਗਿਆ, ਇੱਕੋ ਹੀ ਬਸ।
ਚਲਾ ਦੋ
ਜਾਂ ਖੜੂਗਾ ਤਾਂ ਹੀ ਹੋਊ।
ਜਾਂ ਖੜੂੰਗਾ ਤਾਂ ਹੀ ਕਰਾਉਂਗਾ।
ਲੈ।
ਜੇ ਇੱਕ ਮੋਟਰਸਾਈਕਲ ਹੋਊਗਾ, ਮੋਟਰਸਾਈਕਲ ਤੁਰਨੇ ਫਿਰਦੇ ਔਖਾ ਹੋਊਗਾ ਤਾਂ ਉਹਨੂੰ ਡਾਕਟਰ ਵੱਲ ਜਾਣਾ ਪਹਿਲਾਂ ਥੋੜੀ।
ਛੋਟੇ ਆ ਬਾਈ ਇਹ ਵੀ ਬੰਦੇ। ਚੱਲ ਬਾਈ ਗਿਆ ਆਪਣੇ ਕੰਮ ਪਰ।